ਬਾਈ ਮਿੱਤਰੋ, ਕਰੋ ਅੱਜ ਆਪਣੇ ਕਬੂਤਰ ਚੈੱਕ ਸਾਰੇ। ਤੇ ਆਪਣੇ ਆਹ ਵਾਲੇ ਜੋੜੇ ਨੇ ਵੀ ਧਰ ਲਏ ਆਂਡੇ, ਤੇ ਆਹ ਲਾਲ ਜੀ ਨੇ ਵੀ ਧਰੇ ਹੋਏ ਆ, ਬੱਚੇ ਕੱਢਣੇ ਵਾਲੇ ਇਹ ਕਬੂਤਰ। ਤੇ ਆਪਣੀ ਆਹ ਕਬੂਤਰੀ ਦਾ ਆਂਡਾ ਇੱਕ ਚੈੱਕ ਕਰੋ ਤੁਸੀਂ, ਇੱਕ ਵੱਡਾ ਇੱਕ ਛੋਟਾ, ਇੱਕ ਆਂਡਾ ਕੱਚੇ ਹੀ ਲਾਤਾ। ਤੇ ਆਹ ਬੱਚਾ ਹੁਣ ਆਪਣਾ ਅੱਗੇ ਨਾਲੋਂ ਕਾਫੀ ਸੈੱਟ ਆ, ਕਿਉਂਕਿ ਇਹ ਬੱਚਾ ਆ ਗਿਆ ਥੱਲੇ ਤੇ ਦੂਸਰੇ ਜੋੜਿਆਂ ਨੇ ਇਹਨੂੰ ਬਹੁਤ ਕੁੱਟਿਆ ਵਿਚਾਰੇ ਨੂੰ, ਤੇ ਐਨ ਸਿਰ ਗੰਜਾ ਹੀ ਕਰਤਾ ਵਿਚਾਰੇ ਦਾ। ਤੇ ਆਹ ਜਿਹੜਾ ਬੱਚਾ ਥੋੜ੍ਹਾ ਢਿੱਲਾ ਸੀ, ਹੁਣ ਇਹ ਵੀ ਅੱਗੇ ਨਾਲੋਂ ਸੈੱਟ ਆ ਤੇ ਵਾਹਵਾ ਭਰਦਾ ਹੁੰਦਾ ਨਾਲੋਂ ਨਾਲ। ਤੇ ਇੱਕ ਆਪਣਾ ਆਹ ਬੱਚਾ ਵੀ, ਇਹਨੂੰ ਜ਼ੁਕਾਮ ਹੋ ਗਿਆ ਸੀ, ਹੁਣ ਇਹਦਾ ਵੀ ਟ੍ਰੀਟਮੈਂਟ ਜਿਹਾ ਕੀਤਾ, ਵੇਖੋ ਸੈੱਟ ਹੁੰਦਾ ਕਿ ਨਹੀਂ ਜ਼ੁਕਾਮ ਇਹਦਾ। ਤੇ ਆਹ ਆਪਣੇ ਜੋੜਿਆਂ ਨੇ ਧਰੇ ਹੋਏ ਆਂਡੇ। ਆਹ ਆਪਣੀ ਥੱਲੇ ਖੱਟੀਆਂ ਦੀ ਕਬੂਤਰੀ ਨੇ, ਇਹਨੇ ਵੀ ਧਰ ਲਏ ਆਂਡੇ ਰੱਤੇ ਵਾਲੀ ਨੇ। ਤੇ ਇਹਦੇ ਨਾਲ ਖੱਟੀਆਂ ਜੋੜ ਹੈ ਆਪਣੀ ਵੱਡੀ ਕਬੂਤਰੀ ਪੁਰਾਣੀ। ਤੇ ਇੱਕ ਆਪਣਾ ਨਵਾਂ ਜੋੜਾ ਲੱਗਣ ਜਾ ਰਿਹਾ, ਸ਼ਾਹਖੀ ਟੁੱਚਾਂ ਵਾਲੀ ਕਬੂਤਰੀ, ਇਹਨੇ ਵੀ ਆਂਡੇ ਧਰਨ ਵਾਲੀ ਹੈ ਕਬੂਤਰੀ, ਬਸ ਪੱਠੀ ਆ ਜੀ। ਤੇ ਆਹ ਆਪਣਾ ਕਬੂਤਰ ਖੱਟੀਆਂ ਦਾ ਵੱਡਾ, ਆਹ ਵੇਖੋ ਮੇਰੇ ਸਿਰ ਤੇ ਬੈਠੇ ਤਾਂ ਆ ਗਏ। ਆਹ ਆਪਣਾ ਵੱਡਾ ਰੱਤਾ ਕਬੂਤਰ। ਆ ਰਹੀਆਂ ਆਪਣੀਆਂ ਚਿੜੀਆਂ, ਇਹਨਾਂ ਦਾ ਵੀ ਸ਼ੌਂਕ ਨਾਲੋਂ ਨਾਲ। ਇਹਨਾਂ ਦੇ ਵਿੱਚ ਇੱਕ ਆਪਾਂ ਉਹ ਨਵੀਂ ਲਿਆਂਦੀ ਪੀਲੀ ਪਰਲੀ, ਆਹ ਵਾਲੀ ਭੂਰੀਆਂ ਧਾਰੀਆਂ ਵਾਲੀ, ਤੇ ਇੱਕ ਇਹਦੇ ਨਾਲ ਨਰ ਆ ਬੈਠਾ ਫਰੋਜੀ ਆ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਆਹ ਆਪਣਾ ਦਾੜ੍ਹੀ ਵਾਲਾ ਕਬੂਤਰ। ਆਹ ਆਪਣੀ ਵਿੰਗੀ ਚੁੰਝ ਵਾਲੀ ਕਬੂਤਰੀ। ਇਹ ਆਜ਼ਾਦ ਪੰਛੀ ਫਿਰਦੇ ਆ ਆਪਣੇ ਸੈਂਟੀਨਟ। ਇਹ ਵੀ ਕਬੂਤਰੀ ਆਪਣੀ ਆਂਡਿਆਂ ਤੇ ਆਉਣ ਵਾਲੀ ਹੈ। ਉਹ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ ਭਰਾ ਸਾਰਿਆਂ ਨੂੰ। ਤੇ ਇਸ ਤਰ੍ਹਾਂ ਹੀ ਆਪਣੇ ਭਰਾ ਸਾਰੇ ਸਪੋਰਟ ਕਰਦੇ ਰਹੋ ਆਪਣੇ ਚੈਨਲ ਨੂੰ।